ਕਰੀ ਹੋਰ ਆਪਣਾ ਕਿਹੜਾ ਪ੍ਰੋਜੈਕਟ ਆ ਰਿਹਾ, ਮਾੜਾ ਦੱਸ ਦਿਓ ਜੀ।
ਪ੍ਰੋਜੈਕਟ ਆਪਾਂ ਵੀਰੇ ਇੱਕ ਆਪਦਾ ਪ੍ਰਾਈਮ ਮਿਨਿਸਟਰ ਬਣਾ ਰਹੇ ਆ, ਕਿਉਂਕਿ ਜਿਹੜਾ ਮੋਦੀ ਆ ਇਹ ਆਪਣੇ ਤੋਂ ਥੋੜਾ ਜਿਹਾ ਵੀ ਲੱਗ ਗਿਆ ਲੱਗਣ। ਜਿਹੜੇ ਜਿਹੜਾ ਸਾਡਾ ਹੈਗਾ ਦੋ ਨੰਬਰ ਦਾ ਕਾਰੋਬਾਰ ਬਈ, ਉਹ ਇਹ ਚੱਲਣ ਨਹੀਂ ਦੇ ਰਿਹਾ।
ਗੱਲ ਕਿਵੇਂ ਆ ਟੇਸਟ ਬਈ? ਆਏ ਹਾਏ ਹਾਏ। ਉਧਰ ਬਾਈ ਜੀ ਲੱਸੀ ਬਣਾ ਰਹੇ ਆ, ਕਿਸੇ ਦੀ ਘਰ ਆਈ ਨੇ ਪੂਰੇ ਡਰਾਮਾ ਮੰਗਾਏ ਆ ਬਾਈ ਜੀ।
ਮੇਰਾ ਜੀ ਕਰਦਾ ਮੇਰਾ ਜੀ ਕਰਦਾ ਮੈਂ ਤਾਂ ਸਾਰੇ ਯਾਰਾਂ ਦੇ ਘਰੇ ਇੱਕ ਇੱਕ ਭੇਜਦਾ।
Welcome back guys, ਕੀ ਹਾਲ ਚਾਲ ਆ ਸਾਰਿਆਂ ਦੇ? ਉਮੀਦ ਕਰਦਾ ਸਾਰੇ ਬਹੁਤ ਹੀ ਜ਼ਿਆਦਾ ਘੈਂਟ ਹੋਵੋਗੇ। ਘੈਂਟ ਜੇ ਵਲੌਗ ਵਿੱਚ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਤੇ ਅੱਜ ਦੇ ਵਲੌਗ ਵਿੱਚ ਆਪਾਂ ਚੱਲੇ ਆ ਖੰਨੇ, ਪਰ ਤੁਹਾਨੂੰ ਇਹ ਵਲੌਗ ਵਿੱਚ ਪਿਛਲੇ ਵਲੌਗ ਵਿੱਚ ਕਿਹਾ ਸੀਗਾ ਕਿ ਆਪਾਂ ਅਗਲੇ ਵਲੌਗ ਵਿੱਚ ਸਹੁੰ ਆ ਕਿ ਜਿਮ ਜਾਵਾਂਗੇ, ਪਰ ਉਹ ਸਹੁੰ ਬਹੁਤ ਹੀ ਬਾਹਲੀਆਂ ਜ਼ਿਆਦਾ ਸਹੁੰਆਂ ਖਾ ਲਈਆਂ, ਪਤਾ ਹੀ ਨਹੀਂ ਕਿੰਨੀਆਂ ਕੁ ਜ਼ਿਆਦਾ ਸਹੁੰਆਂ ਖਾ ਲਈਆਂ, ਮੈਨੂੰ ਹੀ ਪਤਾ ਮੈਂ ਜ਼ਿੰਦਗੀ ਵਿੱਚ ਜਿਮ ਲਈ ਬਾਹਲੀਆਂ ਹੀ ਜ਼ਿਆਦਾ ਸਹੁੰਆਂ ਖਾ ਲਈਆਂ। ਤੇ ਦੋ ਦਿਨ ਹੋ ਗਏ ਉਹ ਵੀ ਕੈਂਸਲ ਹੋ ਗਿਆ ਵਾ। ਸਤਿ ਸ੍ਰੀ ਅਕਾਲ ਭਾਜੀ, ਠੀਕ ਠਾਕ ਹੋ ਜੀ?
ਭਾਜੀ ਸਤਿ ਸ੍ਰੀ ਆ। ਭਾਈ ਤੁਹਾਡੇ ਕੰਮ ਨੇ ਆਹ ਗੰਦਾ ਕੀਤਾ ਤੁਸੀਂ ਸ਼ੀਸ਼ਾ।
ਉਹ ਭਾਜੀ ਕੋਈ ਗੱਲ ਨਹੀਂ, ਧੋ ਦਾਂਗੇ ਜੀ, ਧੋ ਦਾਂਗੇ। ਮੈਂ ਚਲਾਵਾਂ?
ਆ ਜਾ ਯਾਰ,
ਹਾਂ ਇਹ ਠੀਕ ਹੈ, ਮੈਨੂੰ ਪਤਾ ਸੀ ਤੂੰ ਕਹੇਗਾ ਹਾਂ।
ਲਿਆ ਫਿਰ ਮੈਂ ਮੈਂ ਵਲੌਗ ਬਣਾਉਣਾ ਅੱਜ ਸਕੂਟਰ ਦਾ ਬਾਈ ਜੀ।
ਲੈ ਯਾਰ ਬਾਈ ਮੈਂ ਉਹੀ ਦੱਸ ਰਿਹਾ, ਮੈਂ ਯਾਰ ਸਹੁੰ ਖਾਧੀ ਸੀ ਪਿਛਲੇ ਵਲੌਗ ਵਿੱਚ ਕਿ ਮੈਨੂੰ ਸਹੁੰ ਆ ਮੈਂ ਜਿਮ ਜਾਊਂਗਾ।
ਹੂੰ
ਹੁਣ ਦੋ ਦਿਨ ਤੋਂ ਯਾਰ ਜਿਮ ਰਹਿ ਗਈ ਕਿਉਂਕਿ ਕੰਮ ਪੈ ਰਿਹਾ ਖੰਨੇ ਜ਼ਿਆਦਾ ਜ਼ਰੂਰੀ।
ਹੂੰ ਐਡੀ ਐਡੀ ਖਤਰਨਾਕ ਸੋਹ ਨਾ ਖਾਇਆ ਕਰ ਯਾਰ ਤੂੰ।
ਮੈਂ ਦੱਸ ਰਿਹਾ ਵਾਂ, ਮੈਂ ਕਿਹਾ ਇਹ ਨੇਕਾਂ ਸਹੁੰਆਂ ਖਾ ਚੁੱਕਿਆ ਮੈਂ ਜਿਮ ਲਈ, ਤਾਂ ਇਹ ਮਾਇਨੇ ਨਹੀਂ ਰੱਖਦੀਆਂ ਭਾਜੀ,
ਪਤਾ ਕੀ ਚੱਕਰ ਆ ਯਾਰ, ਹੁਣ ਟਰਾਈ ਤਾਂ ਕਰੀਦੀ, ਆਪਣੇ ਕੰਮ ਕਾਰ ਪੈ ਜਾਂਦੇ ਨੇ ਯਾਰ। ਹੁਣ ਬਿਜ਼ਨਸਮੈਨ ਬੰਦੇ ਆ, ਹੁਣ ਹਰ ਰੋਜ਼ ਨਿੱਤ ਨਵੀਂ ਕਰੂਜ਼ ਸ਼ਿਪ ਲੈਣੀ ਹੁੰਦੀ ਆ, ਕੋਈ ਕਿਤੇ ਛੱਡ ਕੇ ਆਉਣੀ, ਕੋਈ ਕਦੇ ਆ ਕੋਈ ਆਈਲੈਂਡ ਖਰੀਦਣਾ ਪੈ ਜਾਂਦਾ, ਕਦੇ ਪ੍ਰਧਾਨ ਮੰਤਰੀ ਨੂੰ ਆਉਣਾ ਉਹਨੂੰ ਆਈਲੈਂਡ ਦੇਣਾ ਕੋਈ ਗਿਫਟ, ਇਹ ਚੀਜ਼ਾਂ ਨਾ ਹੁੰਦੀ ਰਹਿੰਦੀਆਂ।
ਕੰਮ ਕਾਰ ਵੀ ਜ਼ਰੂਰੀ ਆ ਯਾਰ। ਹੁਣ ਆਹੀ ਹੂੰ ਗੱਲ ਤਾਂ ਉਹੀ ਆ ਨਾ,
ਕਰੀ ਹੋਰ ਆਪਣਾ ਕਿਹੜਾ ਪ੍ਰੋਜੈਕਟ ਆ ਰਿਹਾ, ਮਾੜਾ ਦੱਸ ਦਿਓ ਜੀ।
ਪ੍ਰੋਜੈਕਟ ਆਪਾਂ ਵੀਰੇ ਇੱਕ ਆਪਦਾ ਪ੍ਰਾਈਮ ਮਿਨਿਸਟਰ ਬਣਾ ਰਹੇ ਆ, ਕਿਉਂਕਿ ਜਿਹੜਾ ਮੋਦੀ ਆ ਇਹ ਆਪਣੇ ਤੋਂ ਥੋੜਾ ਜਿਹਾ ਵੀ ਲੱਗ ਗਿਆ ਲੱਗਣ। ਜਿਹੜੇ ਜਿਹੜਾ ਸਾਡਾ ਹੈਗਾ ਦੋ ਨੰਬਰ ਦਾ ਕਾਰੋਬਾਰ ਬਈ, ਉਹ ਇਹ ਚੱਲਣ ਨਹੀਂ ਦੇ ਰਿਹਾ, ਤਾਂ ਅਸੀਂ ਹੁਣ ਆਪਦਾ ਬੰਦਾ ਪ੍ਰੈਜ਼ੀਡੈਂਟ ਬਣਾਵਾਂਗੇ।
ਗੱਲ
ਸਾਲਾ
ਗੱਲ ਏਦਾਂ ਵਾ, ਸਾਡੇ ਇਨਸਾਫ ਨਹੀਂ ਹੋ ਰਹੇਗੇ, ਤਾਂ ਕਰਕੇ ਹੁਣ ਅਸੀਂ ਜ਼ਿਆਦਾ ਪ੍ਰਾਈਮ ਮਿਨਿਸਟਰ ਆਪ ਚੁਣਨਾ ਵਾ।
ਅਸੀਂ ਵਾਲਾ ਘਰੇ ਬਣਾ ਰਹੇ ਆ ਪ੍ਰਾਈਮ ਮਿਨਿਸਟਰ।
ਕਹਿੰਦੇ ਤੈਨੂੰ ਬਣਾ ਲਈਏ, ਨਹੀਂ ਯਾਰ ਤੂੰ ਦੇਸ਼ ਨੂੰ ਤੂੰ ਖੋਲੇਗਾ।
ਨਹੀਂ ਨਹੀਂ, ਉਹ ਪਰ ਦਿਲ ਦਾ ਸੱਚਾ ਦਾ ਬਈ ਨੀਟੂ ਸੱਟਰਾ ਲਈ ਆਪਾਂ ਗੱਲ ਕਰ
ਭੈਣ
ਚੱਲ
ਲੈਂਦੇ ਆ।
ਕੋਈ ਨਿੱਕੀ ਕੋਈ ਨਿੱਕਾ ਮੋਟਾ ਵੀ ਨਹੀਂ ਹੈ ਨਾ ਕੋਈ ਬਿਜ਼ਨਸ, ਜਿਵੇਂ ਮੈਂ ਕਹਿਣ ਲੱਗਾ ਜੇ ਕਿਤੇ ਕਿਤੇ ਕਹੂਗਾ ਵੀ ਇਹਦੇ ਮੂੰਹ ਤੇ ਸਾਨਾ ਮੈਂ ਮੱਛੀ ਫਾਰਮ ਖੋਲਣ ਲੱਗਾ, ਮੈਂ ਕੋਈ ਮੁਰਗੀ ਫਾਰਮ, ਉਹ ਵੀ ਹਾਲਾਂਕਿ ਬਹੁਤ ਵੱਡੀ ਗੱਲ ਆ।
ਨੀਟੂ
ਤੇ ਇਹ ਕੀ ਅਸੀਂ ਆਪਦਾ ਜੀ ਪ੍ਰਾਈਮ ਮਿਨਿਸਟਰ ਬਣਾ ਰਹੇ ਆ ਜੀ, ਆਪਦਾ ਅਲੱਗ ਤੋਂ ਸਿੱਧਾ ਬਣਾ ਰਹੇ ਆ ਜੀ।
ਸਿੱਧਾ ਸਿੱਧਾ ਵੱਡੀ ਚੀਜ਼ ਨੂੰ ਜਾਈਦਾ ਜੀ।
ਬਹੁਤ ਵਧੀਆ ਗੱਲ ਹੈ, ਕਿਉਂਕਿ ਬਾਈ ਦੇਖੋ ਜੇ ਅੰਬਾਨੀ ਹੁਣੀ ਬਣਾ ਸਕਦੇ ਤਾਂ ਅਸੀਂ ਕਿਉਂ ਨਹੀਂ ਬਣਾ ਸਕਦੇ।
ਸਹੀ ਗੱਲ ਹੈ ਯਾਰ, ਬਣਾ ਸਕਦਾ ਬੰਦਾ।
ਅੰਬਾਨੀ ਹੁਣਾਂ ਨੇ ਜਦੋਂ ਸ਼ੁਰੂ ਕੀਤਾ ਉਹਨਾਂ ਕੋਲ ਤਾਂ ਕੱਖ ਵੀ ਨਹੀਂ ਸੀਗਾ, ਸਾਡੇ ਕੋਲ ਤਾਂ ਬਹੁਤ ਕੁਛ ਆ।
ਗੱਲ ਗੱਲ ਉਹੀ ਆ, ਬੰਦਾ ਕੋਈ ਸੋਚਦਾ ਵਾ, ਬੰਦਾ ਕਰਜ਼ਾ ਚੱਕਦਾ ਵਾ, ਫਿਰ ਅੱਗੇ
ਉਹੀ ਤਾਂ ਗੱਲ ਆ।
ਹੂੰ
ਮੂਹਰੇ ਆਣੇ ਖੜੇ ਹੁੰਦੇ ਕਿੰਨੇ ਆਣੇ ਰੋਕਣ ਲਈ।
ਉਹ ਜਦੋਂ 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 ਅੰਬਾਨੀ ਨੇ ਸ਼ੁਰੂ ਕੀਤਾ ਉਹਨੇ ਕਲੀਨ ਸੇਵ ਸੀ, ਹੁਣ ਬੁੱਟਰ ਨੇ ਸ਼ੁਰੂ ਕਰ ਲੈਂਦੇ ਮੁੱਛਾਂ।
ਸਹੀ ਵੀਰੇ, ਇਹੀ ਤਾਂ ਗੱਲ ਆ।
ਦੇਖ ਲਾ ਫਿਰ, ਇਹ ਪਹਿਲਾਂ ਹੀ ਦੇਖ ਲੈ,
ਇਹੀ ਨਹੀਂ ਗੱਲ
ਜਦੋਂ ਬੁੱਟਰ ਨੇ ਵੀਰੇ ਸ਼ੁਰੂ ਕੀਤਾ ਜੀ, ਉਸ ਸਮੇਂ ਜਦੋਂ ਪੂਰੀ ਸੋਝੀ ਆ ਜਾਂਦੀ ਆ ਬੰਦੇ ਨੂੰ, ਉਹਨਾਂ ਨੇ ਬਿਨਾਂ ਦਾੜੀਆਂ ਤੋਂ ਸਟਾਰਟ ਕਰ ਲਿਆ, ਤੁੱਕਾ ਤੱਕਾ ਲੱਗ ਗਿਆ, ਚੱਲ ਪਈ ਬੁੱਟਰ ਜੀ।
ਗੱਲ ਉਹੀ ਆ। ਆਪਾਂ ਉਹਨਾਂ ਤੋਂ ਡਬਲ ਅਰਬਪਤੀ ਹੋਣਾ ਵਾ, ਦੇਖੀ ਚੱਲ ਤੂੰ।
ਬਾਕੀ ਬੁੱਟਰ ਦੀ ਨਿਗਾਹ ਤੋਂ ਦੂਰ ਤੱਕ ਦੇਖਣਾ, ਬੁੱਟਰ ਨੇ ਐਨਕਾਂ ਵੀ ਲਾਈਆਂ ਹੋਈਆਂ ਜੀ।
ਹਾਂ ਡਬਲ ਹੋਣਾ ਵੀਰੇ।
ਬੁੱਟਰ ਨੇ ਕਹਾ ਬਾਜ ਆ ਗਈ ਆ, ਬਾਜ ਬਿਨਾਂ ਐਨਕਾਂ ਤੋਂ
ਇਹ ਐਨਕ ਨਿਗਾਹ ਨਿਗਾਹ ਲਈ ਨਹੀਂ ਐਨਕਾਂ ਲਈ ਆ।
ਉਹ ਬੁੱਟਰ ਨੇ ਸਿਰਫ ਬੰਦੇ ਅੱਗੇ ਦੇਖਣ ਲਈ ਬੰਦੇ ਰੱਖਣੇ ਆ। ਹਾਂਜੀ ਭਾਜੀ, ਅੱਗੇ ਕਿਹੜਾ ਬੰਦਾ ਦੱਸੋ ਬਾਕੀ ਵੀਰੇ।
ਨਹੀਂ ਨਹੀਂ,
ਬੁੱਟਰ ਨੇ ਆਪਦੇ ਕੋਡ ਲੈਂਗੁਏਜਾਂ ਰੱਖਣੀਆਂ ਨੇ ਵੀ ਜਿੱਧਰਲੀ ਮੁੱਛ ਕਰਕੇ ਸੈੱਟ ਕਰ ਲਈ ਤਾਂ ਬੁੱਟਰ ਦਾ ਉੱਥੇ ਇਹ ਮਤਲਬ ਆ ਕਿ ਮੈਨੂੰ ਵੀ ਮੈਨੂੰ ਸਾਈਡ ਤੇ ਲੈ ਜਾਓ, ਹੁਣ ਮੈਨੂੰ ਗੁੱਸਾ ਚੜ ਗਿਆ।
ਸਮਝ, ਸਿਕਿਉਰਿਟੀ ਸਮਝ ਬਈ। ਹਾਂ ਜਾਵੇ।
ਜੇ ਬੁੱਟਰ ਨੇ ਦੋਵੇਂ ਮੁੱਛਾਂ ਨੂੰ ਹੱਥ ਲਾ ਲਿਆ, ਮਤਲਬ ਬੁੱਟਰ ਨੂੰ ਪੂਰਾ ਗੁੱਸਾ ਚੜ ਚੁੱਕਿਆ ਵਾ, ਤੇ ਅਟੈਕ ਕਰ ਦੋ ਅਗਲੇ ਬੰਦੇ ਤੇ।
ਤੇ ਜੇ ਭਾਜੀ ਐਨਕਾਂ ਲੈ ਗਿਆ ਫੇਰ,
ਜਾਂ ਤਾਂ ਜੇ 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 ਬੁੱਟਰ ਲਿਆਏ ਕਰਤਾ ਤਾਂ ਇਹਦਾ ਮਤਲਬ ਆਏ ਆ ਵੀ ਹੁਣ ਮੈਂ ਕੋਈ ਫੁੱਦੂ ਜੀ ਗੱਲ ਕਰ ਦੇਣੀ ਆ, ਮੈਨੂੰ ਬਚਾ ਲਓ ਬਾਈ ਇੱਥੋਂ,
ਤੇ ਤੇ ਜੇ ਭਾਜੀ ਐਨਕਾਂ ਲੈ ਗਿਆ ਫੇਰ ਕੀ ਹੋਊਗਾ?
ਜੇ ਬੁੱਟਰ ਨੇ ਐਨਕਾਂ ਸੈੱਟ ਕੀਤੀ ਆ ਉਹਨਾਂ ਦਾ ਵੀ, ਜਦੋਂ ਬਾਈ ਬੁੱਟਰ ਨੇ ਐਨਕਾਂ ਸੈੱਟ ਕੀਤੀ ਆ, ਉਹਦਾ ਮਤਲਬ ਇਹ ਆ ਵੀ ਜੰਗ ਲੱਗਣ ਵਾਲੀ ਆ।
ਫਿਰ ਪਾਰਲੀਮੈਂਟ ਖਾਲੀ ਹੋ ਜਾਣਾ।
ਕੀ ਕੀ ਬੁੱਟਰ ਦੀ ਬੇਇੱਜ਼ਤੀ ਹੋ ਰਹੀ ਆ, ਭੱਜ ਲੋ ਜੇ ਕੁੱਟ ਹੁਣ ਕੋਟੀ ਪਊਗੀ ਤੁਹਾਡੇ,
ਨਹੀਂ, ਬੇਇੱਜ਼ਤੀ ਨਹੀਂ ਹੋ ਰਹੀ, ਵੀ ਜੰਗ ਜੰਗ ਲੱਗਣੀ ਆ ਵੀਰੇ।
ਜੰਗ ਲੱਗਣ ਵਾਲੀ ਆ ਪਾਰਲੀਮੈਂਟ ਵਿੱਚ।
ਬੁੱਟਰ ਨੇ ਮਾੜੀ ਐਨਕਾਂ ਲਾਉਣੀ ਆ, ਮੈਨੂੰ ਸਿਕਿਉਰਿਟੀ ਵਾਲੇ ਨੇ ਉੱਥੇ ਮੇਰੀ ਬੰਬ ਧਮਾਕੇ ਕਰ ਦੇਣੇ ਆ। ਇਹ ਕਾਤਾਂ ਨੇ ਪਤਾ ਕੀ,
ਨਾ ਨਾ, ਸਿਕਿਉਰਿਟੀ ਨਾਲ ਡਰ ਕੇ ਭੱਜ ਜਾਂਦਾ ਸਾਨੂੰ ਵੀ ਕੁੱਟ।
ਇਹ ਕੈਰੀ ਨੂੰ ਵੀ ਪਤਾ ਜਦੋਂ ਜਦੋਂ ਸਾਲੀ ਐਨਕਾਂ ਲਈਆਂ ਵਾ ਕੋਈ ਗੰਦਾ ਕਾਰਨਾਮਾ ਹੀ ਹੋਇਆ ਵਾ, ਬਾਹਲੇ ਗਲਤ ਕਾਰਨਾਮੇ ਹੋਏ ਆ।
ਇੱਕ ਵਾਰੀ ਐਸੀ ਐਨਕਾਂ ਲਈਆਂ ਸੀਗੀਆਂ, ਮੈਂ ਪੂਰੀ ਦਾ ਮੈਨੂੰ ਗੱਡੀ ਚਲਾਉਣੀ ਪਈ ਸੀ।
ਦੇਖ ਲਓ ਬਾਈ, ਲਾ ਲਓ ਹਿਸਾਬ, ਐਨਕਾਂ ਇਦਾਂ ਦੀ ਲਈ ਆ, ਇਹਨੂੰ ਨੌਂ ਘੰਟੇ ਗੱਡੀ ਚਲਾਉਣੀ ਪਈ। ਦੇਖੋ ਫਿਰ ਬਾਹਲਾ ਕੁਛ ਹੁੰਦਾ।
ਐਨਕਾਂ ਦਾ ਵੀਰੇ ਬੜਾ ਜ਼ਿਆਦਾ ਕਸੂਤਾ
ਐਨਕ ਤਾਂ ਬਾਈ ਕਈ ਵਾਰ ਇਹ ਹੀ ਹੈ ਵੀਰੇ, ਜੇ ਗਾਂ ਵਾਲੇ ਦੇ ਵੀ ਲੱਗਿਆ ਹੁਣ ਉਹ ਵੀ ਲਾ ਦਿੰਦਾ ਆਪਦੀਆਂ ਲਾ ਕੇ।
ਮੂੰਹ ਚੀਜ਼ਾਂ ਨੇ ਯਾਰ ਐਨਕ ਐਨਕਾਂ।
ਗਾਲ ਦੀ ਐਨਕਾਂ ਚ ਪੇੜ ਮਾਰ ਕੇ ਤੋੜ ਦੀ ਇਦਾਂ ਦੀ ਆ।
ਹੋਰ ਯਾਰ ਚਲੋ ਹੁਣ ਆਪਾਂ ਚੱਲ ਕੇ ਸਿੱਧੀ ਬਿਜ਼ਨਸ ਅਟੈਕ ਕਰਕੇ ਆਉਨੇ ਆ।
ਏਦਾਂ ਦੇ ਆ।
ਮਤਲਬ ਆਪਣਾ ਬਿਲ ਗੇਟਸ ਆ ਰਿਹਾ ਅੱਗੇ, ਉਹਨੂੰ ਮੈਂ ਲੋਕੇਸ਼ਨ ਭੇਜੀ ਹੋਈ ਆ WhatsApp ਤੇ, ਤੇ ਉਹ ਮਾੜਾ ਤੁਰਿਆ ਹੋਇਆ, ਉਹ ਕਹਿੰਦਾ ਮੈਨੂੰ ਆਟੋ ਨਹੀਂ ਮਿਲ ਰਿਹਾ, ਜਾ ਕੇ ਉਹਨੂੰ ਪਿਕ ਕਰਦੇ ਆ।
ਲਾਈਵ ਲੋਕੇਸ਼ਨ ਨਾ ਭੇਜੀ ਬਸ, ਲਾਈਵ ਲੋਕੇਸ਼ਨ ਨਾ ਭੇਜੀ।
ਹੈਂ, ਲਾਈ ਉਹਨੂੰ ਭੇਜ ਸਕਦੇ ਆ, ਉਹ ਬੰਦਾ ਵਧੀਆ ਵਾ ਉਹ।
ਵਧੀਆ ਵਾ, ਉਹ ਤੇ ਭਰੋਸਾ
ਉਹ ਦੇਖੋ, ਉਹ
ਹਾਂ, ਉਹ
ਕਰ ਸਕਦੇ ਆ।
ਜੌਂਗਾ ਖੜਾ ਸਾਹਮਣੇ।
ਉਹ ਹੁਣ ਬਾਈ ਡੋਲੀ ਚਾਏ ਪ੍ਰੀਤ ਚਾਏ ਪ੍ਰੀਤ ਉਹ ਚਾਏ ਵਾਲੇ ਕੋਲੇ ਖੜਾ ਉਹ।
ਉਹ ਦੇਖੋ ਕਿੰਨਾ ਸੋਹਣਾ ਜਾਊਂਗਾ। ਇਦਾਂ ਦਾ ਬਣਾਉਣਾ, ਪੈਸੇ ਆ ਲੈਂਦੇ ਬਸ, ਪੈਸੇ ਆ ਗਏ ਨਾ ਜਦੋਂ, ਪੈਸੇ ਹੀ ਨਹੀਂ ਆਉਂਦੇ।
ਕੋਈ ਗੱਲ ਆ, ਹੁਣ ਤਾਂ ਬਿਜ਼ਨਸ ਦੀ ਗੱਲ ਕਰਨੀ ਸੀ।
ਬਹੁਤ ਘੈਂਟ ਬਾਈ, ਬਹੁਤ ਘੈਂਟ ਸੀਗਾ ਯਾਰ
ਉਹ ਪੈਸੇ ਤੇਰੇ ਕੋਲ ਨਾ ਬਿਜ਼ਨਸ ਵਾਲੇ,
ਬੁੱਟਰ ਉਹੀ ਗੱਲਾਂ, ਬੁੱਟਰ ਕਿੰਨਾ
ਉਹ ਉਹ
ਉਹ ਮੈਨੂੰ ਨਾ ਤੁਸੀਂ ਫੜਾਏ ਗਏ।
ਡਾਊਨ ਬੁੱਟਰ ਕਿੰਨਾ ਡਾਊਨ ਟੂ ਅਰਥ ਆ ਤੇ ਜੌਂਗੇ ਨੇ ਕਹੀ ਜਾਂਦਾ ਯਾਰ ਪੈਸੇ ਆ ਜਾਂਦੇ ਤੇ ਬਣਾ ਲਾਂਗੇ।
ਉਹ ਐਵੇਂ ਭਈਆ ਲੈ ਗਿਆ ਮੰਗ ਕੇ ਯਾਰ,
ਇਹ ਬੂਟਰ ਦੀ ਵੀਰੇ ਟੈਕਸ ਬਚਾਉਣ ਦੀ ਸਟ੍ਰੈਟਜੀ ਆ।
ਉਹ ਭਈਆ ਲੈ ਗਿਆ ਮੰਗ,
ਬੂਟਰ ਕਿਸੇ ਨੂੰ ਦੱਸਦਾ ਨਹੀਂਗਾ ਕਿ ਉਹਦੇ ਕੋਲ ਇੰਨਾ ਪੈਸਾ ਵਾ, ਇੰਨਾ ਟੈਕਸ ਉਹਨੇ ਬਾਈ, ਇਹਨੇ ਬਾਈ ਸਰਕਾਰ ਖਾਧੀ ਪਈ ਆ, ਇੰਨਾ ਟੈਕਸ ਬਚਾਉਂਦਾ ਬਾਈ ਬੁੱਟਰ, ਅਰਬਾਂ ਕਰੋੜਾਂਪਤੀ ਬੰਦਾ ਬਾਈ ਬੁੱਟਰ।
ਬਾਹਲਾ ਹੀ ਜ਼ਿਆਦਾ ਨੇਕਾਂ ਹੀ ਨੇਕਾਂ ਹੀ ਬਾਜੀ। ਇਹ ਤਾਂ B M W ਐ ਭਈਏ ਨੂੰ ਦੇ ਕੇ ਘੁੰਮੀਦਾ,
ਇਹ ਸਿਰਫ ਜਦੋਂ B M W ਲੈ ਕੇ ਜਾਂਦਾ ਨਾ, ਨਾਲ ਹੀ ਕਦੇ ਕਹਿੰਦਾ ਫੋਨ ਕਰੇ ਕਿਹੜੇ ਮਿਨਿਸਟਰ ਦਾ ਫੋਨ ਵੀ ਸਾਡੇ ਕੋਲੇ ਆ ਜਾਓ, ਸਾਡੇ ਕੋਲੇ ਆ ਜਾਓ, ਤਾਂ ਬੁੱਟਰ ਬਾਈ ਸਪੈਸ਼ਲ ਬਲੀਨੋ ਮੰਗਾਉਂਦਾ ਵਾ ਤਾਂ ਕਿ ਇਹਨੂੰ ਕਿਸੇ ਕੰਜਰ ਦਾ ਫੋਨ ਨਾ ਆਵੇ ਤੇ ਆਪਦਾ ਆਰਾਮ ਨਾਲ, ਕਿਉਂਕਿ ਬੁੱਟਰ ਦੀਆਂ ਗੱਡੀਆਂ ਫੇਮਸ ਬਹੁਤ ਨੇ।
ਕਿ ਸਪੈਸ਼ਲ ਟ੍ਰੈਫਿਕ ਵਿੱਚ ਨਾ ਲੰਘਣਾ ਪੈ ਜਾਵੇ।
ਜਿਹੜੀਆਂ ਬੁੱਟਰ ਨੇ ਗੱਡੀਆਂ ਖਰੀਦੀਆਂ ਨੇ, ਉਹ B M W ਨੇ ਸਿਰਫ ਇੱਕ ਹੀ ਗੱਡੀ ਬਣਾਈ ਸੀ ਬੁੱਟਰ ਲਈ, ਉੱਪਰ ਮੁੱਛ ਦਾ ਲੋਗੋ ਆ B M W ਦੇ ਨਾਂ ਤੇ।
ਉਹ ਵਰਲਡ ਵਿੱਚ ਇੱਕੋ ਹੀ ਗੱਡੀ ਆ ਜੀ।
ਤੇ ਉਹ ਜਦੋਂ ਬਾਹਰ ਨਿਕਲਦੀ ਆ ਸਾਰਾ ਯਾਰ ਜਾਮ ਹੋ ਜਾਂਦਾ, ਚੱਕਾ ਜਾਮ ਹੋ ਜਾਂਦਾ, ਬੁਰੇ ਹਾਲ, ਟ੍ਰੈਫਿਕ ਪੁਲਿਸ ਤਾਂ।
ਬਸ ਬਾਈ ਮੈਂ ਬਾਹਲੀ ਤਾਰੀਫ ਸੁਣ ਲਈ ਆਪਦੀ।
ਉਹ ਦੂਜਾ ਹੈ ਨੀ ਤਰਸੇਮ ਜੱਸੜ ਕੋਲੇ ਇੱਕ ਜਿਪਸੀ ਸੀਗੀ, ਉਹਦੇ ਤੇ ਮੁੱਛਾਂ ਇਨਸਾਨ ਬਣਿਆ ਹੋਈ, ਥੱਲੇ ਵਿਹਲੀ ਜਨਤਾ ਲਿਖੀ। ਉਹ ਪਤਾ ਕੀ ਸੀ?
ਹਾਂ ਹਾਂ ਹਾਂ
ਬੁੱਟਰ ਨੂੰ ਗੁੱਸਾ ਚੜਿਆ, ਬੁੱਟਰ ਨੇ ਆਏ ਕਰਕੇ ਆਏ ਸਿਰ ਮਾਰਿਆ, ਉਹ ਮੁੱਛਾਂ ਛਾਪ ਗਈ ਆ।
ਉਹ ਮੈਂ ਗਿਫਟ ਕੀਤੀ ਸਾਲੇ ਉਹਨੂੰ, ਤਰਸੇ ਤਰਸੇਮ ਜੱਸੜ ਨੂੰ ਮੈਂ ਗਿਫਟ ਕੀਤੀ ਸੀ ਉਹ।
ਤੇ ਤੇ ਦੂਜੀ ਗੱਲ ਤੁਹਾਨੂੰ ਮੈਂ ਇਹ ਦੱਸਦਾ ਵੀ ਬੁੱਟਰ ਨੇ ਸਟਾਰਟਿੰਗ ਕਿਵੇਂ ਕੀਤੀ, ਜਿਵੇਂ ਅੰਬਾਨੀ ਨੇ ਕੀਤੀ ਸੀ ਗਦਾਮਾਂ ਤੋਂ ਹਨਾ,
ਹਾਂ ਹਾਂ
ਹਾਂ,
ਜਾਂ ਪੈਟਰੋਲ ਪੰਪ ਤੋਂ, ਕਈਆਂ ਨੇ ਕੀਤੀ ਸੀਗੀ।
ਮੈਂ ਕਿੱਥੋਂ ਕੀਤੀ ਜੀ?
ਬੁੱਟਰ ਨੇ ਬਾਈ ਇਹਨੇ ਪਹਿਲਾਂ ਤਾਂ ਤਿੰਨ ਸੌ ਮਜ਼ਦੂਰ ਖਰੀਦਿਆ ਤੇ ਉਹਨਾਂ ਨੂੰ ਕਿਹਾ ਵੀ ਰੁਪਈਆ ਰੁਪਈਆ ਮੰਗੋ, ਸੌ ਰੁਪਈਆ ਉਹਨਾਂ ਨੂੰ ਦਿਹਾੜੀ ਦਿੰਦਾ ਸੀਗਾ ਤੇ ਬਾਈ ਉਹ ਚਾਰ ਪੰਜ ਸੌ ਕਮਾ ਕੇ ਇਹਨੂੰ ਦਿੰਦੇ ਸੀ।
ਵਾਹ ਜੀ ਵਾਹ, ਦੇਖ ਲਓ ਸਟ੍ਰੈਟਜੀ ਹੈ ਇਹ,
ਵਾਹ ਜੀ ਵਾਹ। ਮਤਲਬ ਵੀਰੇ ਬੁੱਟਰ ਨੇ ਇੱਥੋਂ ਸਟਾਰਟ ਕੀਤਾ। ਤੁਸੀਂ ਘਰੇ ਬਹਿ ਕੇ ਸਾਡੇ ਕੋਲ ਕੁਛ ਨਹੀਂ, ਬੁੱਟਰ ਨੇ ਖੜੇ ਪੈਰ ਤਿੰਨ ਸੌ ਮਜ਼ਦੂਰ ਖਰੀਦ ਲਿਆ ਸੀ, ਉਹਨੇ ਲੱਤਾਂ ਬਾਹਾਂ ਤੋੜ ਕੇ ਭੀਖ ਭੀਖ ਮੰਗਣ ਲਾਇਆ ਬਾਈ ਬੁੱਟਰ ਨੇ।
ਕਿਵੇਂ ਬਿਜ਼ਨਸ ਸਟਾਰਟ ਕਰੀਏ। ਦੇਖ ਲਓ, ਇੱਕ ਦੀ ਜੀਭ ਵੱਡੀ, ਇੱਕ ਦੀ ਬਾਂਹ ਵੱਡੀ।
ਖੜੇ ਖਰੀਦਿਆ ਥੋੜੋ ਹੀ ਆ, ਉਹਨਾਂ ਨੂੰ ਆਈ ਗਈ ਮੰਗ, ਫਿਰ ਹੱਥ ਨੇ ਦਿਹਾੜੀ ਮਿਲੂ।
ਫਿਰ ਉਸ ਤੋਂ ਬਾਅਦ ਬੁੱਟਰ ਨੇ ਉਹਨਾਂ ਨਾਲ ਉਹਨਾਂ ਨੂੰ ਆਪਸ ਵਿੱਚ ਇੱਕ ਕਮਰੇ 'ਚ ਰੱਖਿਆ, ਫਿਰ ਬੱਚੇ ਪੈਦਾ ਹੋਏ। ਉਹ ਉਹ
ਪੈਦਾਵਾਰ ਵਧਾਈ ਉਹਨਾਂ ਬੱਚਿਆਂ ਦੀ, ਮਤਲਬ ਜਿੰਨੇ ਤਿੰਨ ਸੌ ਸੀਗੇ ਉਹ ਛੇ ਸੱਤ ਸੌ ਹੋ ਗਏ।
ਤੇ ਹੁਣ ਬਾਈ ਬੁੱਟਰ ਦੇ ਕੋਲ ਇਹਨੇ ਬਾਈ ਟ੍ਰੇਨਿੰਗ, ਇਹ ਪੂਰੀ ਟ੍ਰੇਨਿੰਗ ਦਿੰਦਾ ਬਾਈ ਉਹਨਾਂ ਨੂੰ। ਉਹ ਬੱਚਾ ਫੜ ਕੇ ਇਦਾਂ ਮੰਗਣ ਮੰਗਣ ਜਾਂਦੇ ਆ, ਜਿਹਦੇ ਕਰਕੇ ਲੋਕ ਵੱਧ ਭੀਖ ਦਿੰਦੇ ਆ।
ਉਹ ਨਾਲ ਹੀ ਉਹ ਬੱਚਾ ਸੜਕਦਾ ਹੁੰਦਾ ਐਂ ਕਰਦੀ ਦਾ ਨਾਲ ਹੀ
ਹੁਣ
ਉਹ ਵਧੀਆ ਮੰਗਣਾ ਸੌਖਾ ਹੋ ਜਾਂਦਾ ਫਿਰ।
ਜਦੋਂ ਬਾਈ ਸਾਗ ਦਾ ਹੁੰਦਾ ਨਾ ਬੱਚਾ, ਉਦੋਂ ਬੁੱਟਰ ਐਂ ਕਰਕੇ ਨਾ ਬੱਚੇ ਨੂੰ ਐ ਫੜ ਕੇ ਐ ਗੋਡੇ ਤੇ ਮਾਰ ਦਿੰਦਾ ਬਾਈ।
ਨਹੀਂ ਤੁਰੂਗਾ ਕਿਵੇਂ? ਅੱਛਾ ਵੀਲ ਚੇਅਰ ਤੇ ਜਾਂ ਫਿਰ ਐਂ ਕਰ ਦੀਦਾ ਨਾ।
ਹਾਂ ਸਾਲਾ ਤੋਰ
ਬਾਕੀ ਬਾਈ ਉਹ ਬੁੱਟਰ ਦੀ ਆਪਦੀ ਕਹਿਣਾ ਕਰੇ ਦੇਖੇ ਨੀ ਰੇੜੀ ਦੇ ਉੱਤੇ ਛੋਟੀ ਜਿਹੀ ਫੱਟੇ ਤੇ ਚਾਰ ਟਾਇਰ ਲੱਗੇ ਹੁੰਦੇ ਆ, ਬੁੱਟਰ ਨੇ ਖੁਦ ਉਹਨਾਂ ਨੂੰ ਗੱਡੀਆਂ ਬਣਾ ਕੇ ਦਿੱਤੀਆਂ ਯਾਰ।
ਉਹ ਬਿਜ਼ਨਸ ਮੈਂ ਆਪ ਖੁਦ ਸਟਾਰਟ ਕੀਤਾ ਸੀਗਾ। ਪਹਿਲਾਂ ਮੈਂ ਟਰਾਈ ਕਰਕੇ ਕੋਸ਼ਿਸ਼ ਕੀਤੀ ਸੀ ਕਿ ਇਹ ਚੱਲ ਸਕਦਾ ਨਹੀਂ ਚੱਲ ਸਕਦਾ ਹੈਗਾ। ਮੈਂ ਰੇਹੜੀ ਤੇ ਬੈਠਾ ਹੁੰਦਾ ਸੀਗਾ, ਕੈਰੀ ਪਿੱਛੋਂ ਖਿੱਚਦਾ ਹੁੰਦਾ ਸੀਗਾ, ਤਾਂ ਅਸੀਂ ਤਕਰੀਬਨ ਉਹ ਤੋਂ ਕਾਫੀ ਪੈਸਾ ਕਮਾਇਆ।
ਬੁੱਟਰ ਜੀ ਨੇ ਬਹੁਤ ਪੈਸਾ ਕਮਾਇਆ।
ਤਾਂ ਹੁਣ ਅਸੀਂ ਇਹ ਗੱਡੀ ਤੇ ਆ ਗਏ ਆ।
ਪੂਰਾ ਬੀਬੀ ਰਜਨੀ ਵਾਲੀ ਜੋੜੀ ਸੀਗੀ ਜੀ ਇਹਨਾਂ ਦੀ।
ਪੈਸਾ ਵੀ ਕਮਾਇਆ ਬਈ ਪੁਲਿਸ ਦਾ ਤੇ ਬੁੱਟਰ ਨੇ ਚਪੇੜਾ ਵੀ ਬਹੁਤ ਖਾਧੀ ਹੈ ਬਈ, ਦੱਸ ਸਾਰੀ ਗੱਲ ਜਿਹਦੇ
ਚਲੋ ਯਾਰ ਹੁਣ ਸਿੱਧਾ ਜਿੱਥੇ ਆਪਾਂ ਚੱਲੇ ਆ ਨਾ ਬਾਈ, ਜਿਹੜਾ ਬਿਜ਼ਨਸ ਕਰਨ ਚੱਲੇ ਆ, ਤੁਹਾਨੂੰ ਉੱਥੋਂ ਦੇ ਪੂਰੇ ਗੈਸਟ ਨਾਲ ਬਣਾਉਂਦੇ ਆ, ਜਿਹਨੂੰ ਆਪਾਂ ਬਾਈ ਅੱਗੇ ਜਾ ਕੇ ਹੁਣ ਸੀਐਮ ਬਣਾਉਣਾ ਵਾ, ਠੀਕ ਆ ਬਾਈ?
ਚਲੋ ਵੀ
ਉਹ ਵੀ ਬਣਾ ਦਿੰਦੇ ਆ।
ਸੀਐਮ ਨਹੀਂ ਪੀਐਮ ਸੌਰੀ।
ਚੱਲਦੇ ਆ।
ਤੇ ਹਜੇ ਬੁੱਟਰ ਦਾ ਦੂਜਾ ਪੀਣ ਦਾ ਦੱਸ ਦੇ ਉਹਨੇ ਕੀ ਕੀਤਾ ਸੀਗਾ,
ਕਿਹੜਾ
ਕੀ ਕੀਤਾ ਜੀ?
ਜਿਹੜਾ ਮੱਝਾਂ ਚੋਰੀਆਂ ਕਰ ਚੋਰੀ ਕਰ ਕਰ ਵੇਚਦਾ ਸੀਗਾ।
ਉਹ ਤਾਂ ਫੜਿਆ ਗਿਆ ਜੀ ਮੈਂ ਯਾਰ।
ਉਹ ਪਤਾ ਕੀ ਚੱਕਰ ਆ ਵੀਰੇ, ਬੁੱਟਰ ਦਾ ਇੱਕ ਅਲੱਗ ਹੋਰ ਬਿਜ਼ਨਸ ਆ, ਜਿਵੇਂ ਵੀ ਤੁਹਾਨੂੰ ਪਤਾ ਪਹਿਲਾਂ ਮੋਹਾਲੀ ਵਿੱਚ ਮੱਝਾਂ ਚੋਰੀ ਹੋ ਰਹੀਆਂ ਸੀਗੀਆਂ, ਉਹ ਬੁੱਟਰ ਦਾ ਇੱਕ ਬਿਜ਼ਨਸ ਸੀਗਾ।
ਯਾਰ ਮੇਰਾ ਡ੍ਰੀਮ ਸੀਗਾ ਯਾਰ, ਦੇਖੋ ਮੈਂ ਦੱਸਦਾ ਵਾਂ, ਮੇਰੇ ਨਿੱਕੇ ਹੁੰਦੇ ਸਾਡੇ ਘਰੇ ਮੱਝਾਂ ਰੱਖੀਆਂ ਹੁੰਦੀ ਯਾਰ, ਉਹ ਘਰ ਦੇ ਨੇ ਬੇਇੱਜ਼ਤੀਆਂ ਸੀਗੀਆਂ, ਫਿਰ ਮੈਂ ਡ੍ਰੀਮ ਸੀਗਾ ਯਾਰ,
ਬੁੱਟਰ ਨੇ ਬਾਈ ਬੁੱਟਰ ਤੇ ਬੁੱਟਰ ਨੂੰ ਐ ਸੀਗਾ ਵੀ ਯਾਰ ਜਦੋਂ ਹਨਾ ਬੰਦੇ ਮੱਝਾਂ ਸੀਗੀਆਂ, ਇਹਨਾਂ ਵਿੱਚ ਦੁੱਧ ਆਉਂਦਾ ਸੀ, ਉਦੋਂ ਬਾਅਦ ਦੁੱਧ ਖਰਾਬ ਹੋਣ ਲੱਗ ਗਿਆ, ਬੁੱਟਰ ਨੂੰ ਜਾ ਜਾ ਕੇ ਲੈਣ ਲੈ ਕੇ ਆਉਣਾ ਪੈ ਗਿਆ। ਤੇ ਬੁੱਟਰ ਦੇ ਮਨ 'ਚ ਮੱਝਾਂ ਨੂੰ ਲੈ ਕੇ ਕਿੰਨੀ ਦਇਆ ਸੀਗੀ, ਬੁੱਟਰ ਨੂੰ ਐ ਸੀਗੀ ਮੈਂ ਮੱਝਾਂ ਨੂੰ ਛੁਡਾ ਕੇ ਲੈ ਕੇ ਆਊਂ। ਫਿਰ ਜਿਹੜੀਆਂ ਮੋਹਾਲੀ ਵਿੱਚ ਮੱਝਾਂ ਚੋਰੀ ਹੋਈਆਂ ਸੀ, ਉਹ ਵਿੱਚ ਬੁੱਟਰ ਦਾ ਬਹੁਤ ਵੱਡੀ ਬਾਂਹ ਸੀਗੀ, ਹੱਥ ਸਾਰਿਆਂ ਦਾ ਹੀ ਹੁੰਦਾ ਸੀ ਤੇ ਪੂਰਾ ਉਹ 'ਚ ਬੁੱਟਰ ਹੀ ਸੀ।
ਪੂਰਾ ਬੁੱਟਰ ਹੀ ਸੀਗਾ ਉਹ ਚ।
ਤੇ ਭਾਈ ਚਲੋ ਹੁਣ ਉਹੀ ਮੱਝਾਂ ਨਾਲ ਤੁਹਾਨੂੰ ਅੱਗੇ ਜਾ ਕੇ ਮਿਲਾਉਂਦੇ ਆ, ਤੇ ਨਾਲ ਜਿਹੜਾ ਪੀਐਮ ਬਣਾਉਣਾ ਵਾ ਉਹਨੂੰ ਉਹ ਬੰਦੇ ਨਾਲ ਵੀ ਮਿਲਾਉਂਦੇ ਆ। ਚਲੋ ਆ ਜਾਓ ਜੀ।
ਚਲੋ ਚੱਲਦੇ ਆਂ ਜੀ। ਕਿੱਥੇ ਰਹਿਣ ਲੱਗ ਗਏ ਤੁਸੀਂ ਭਾਜੀ? ਦੇਖਦੇ ਦੁਖਦੇ ਹੀ ਨਹੀਂਗੇ, ਕਿਹੜੀ ਦੁਨੀਆ 'ਚ ਰਹਿਣ ਲੱਗ ਗਏ ਹੋ? ਹਾਂਜੀ
ਉਹ ਗਰੀਬਾਂ ਪਹਿਲਾਂ ਦਾ ਹੱਥ ਚੱਕ,
ਭਾਜੀ, ਹੁਣ ਅਸੀਂ ਗਰੀਬ ਹੋ ਗਏ, ਮੰਨਿਆ ਅਸੀਂ ਕਰਜ਼ੇ ਥੱਲੇ ਆ, ਗਰੀਬ ਕਿਵੇਂ ਹੋ ਗਏ ਅਸੀਂ? ਹੈ ਤਾਂ ਆੜੀਆਂ ਨਾ, ਸਾਡਾ ਵੀ ਦਿਲ ਹੈਗਾ ਭਾਜੀ।
ਗਰੀਬਾਂ ਵਾਲਾ ਗਈ ਆੜੀ ਦੀ।
ਓਏ ਮਾਰ ਕੇ ਤੇਰੇ ਨਾ ਚਪੇੜ ਤੈਨੂੰ ਉੱਥੇ ਬਹਾ ਦੂੰ, ਪਰ ਨਹੀਂ ਭਰਾ ਤੇਰੇ ਚਪੇੜ ਵੀ ਨਹੀਂ ਮਾਰ ਸਕਦਾ ਹੈਗਾ, ਤੂੰ ਨਾਲ ਹੀ ਪਰਚਾ ਕਟਾ ਜਾਣਾ। ਨਾਲ ਹੀ ਥਾਣੇ ਥਾਣੇ ਖੜੇ ਆ ਇਸ ਟਾਈਮ।
ਖੜੇ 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 ਹੀ ਬਾਈ ਠਾਣੇ ਆਉਂਦਾ ਤੂੰ ਮਾਰ, ਤੂੰ ਆਇਆ ਉਹਦੇ ਸਾਹਮਣੇ ਕੈਮਰਾ, ਤੂੰ ਮਾਰ ਦੇਖਾ ਤੇਰੀ ਕਿੱਡੀ
ਤੇ ਨਾ ਨਾ ਭਰਾ, ਹੁਣੀ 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 ਇਹਨੇ ਨਾਲ ਹੀ ਉਹ ਕੈਮਰੇ ਵਿੱਚ ਇਹਨੇ ਕਹਿਣਾ ਵੀਡੀਓ ਕਢਾ ਲਓ ਜੀ।
ਆਇਆ, ਦੇਖਾ ਤੇਰੀ ਕਿੱਡੀ ਕਕਾਤ ਆ ਤੂੰ ਬਾਹਰ।
ਨਹੀਂ ਭਰਾ, ਮੈਂ ਡਰ ਗਿਆ, ਸਿੱਧੀ ਸਾਫ ਗੱਲ ਆ, ਮੈਂ ਤੈਨੂੰ ਕਿਉਂ ਕੁੱਟਾਂ? ਤੂੰ ਇਹ ਦੱਸ ਰਹਿਣ ਕਿੱਥੇ ਲੱਗ ਗਿਆ ਤੂੰ ਅੱਜ ਕੱਲ? ਤੂੰ ਦੇਖਦਾ ਕਾਹਤੋਂ ਨੀ ਗਾ?
ਅੱਜ ਕੱਲ ਬਾਈ ਇੱਕ ਤਾਂ ਗੱਲ ਆਏ ਆ, ਸੀਜ਼ਨ ਸੂਜਨ ਆ ਗਿਆ, ਸੁਨੱਖਾ ਕਿੱਥੇ ਹੋਇਆ, ਉਹ ਕਾਲਾ ਹੀ ਹੋ ਗਿਆ।
ਸੁਨੱਖਾ ਹੋ ਗਿਆ ਤੂੰ। ਲੋਕੀ ਸੀਜ਼ਨ ਵਿੱਚ ਕਾਲੇ ਹੁੰਦੇ ਆ, ਤੂੰ ਗੋਰਾ ਹੋ ਗਿਆ।
ਦਾੜੀ ਦਾ ਦੇਖ, ਬਾਲ ਬੁਲ ਕਟਾਉਣ ਦੀ ਵੀ ਵਿਹਲ ਹੈ ਨੀ ਗੀ।
ਓਏ ਉਹ ਚ ਕੀ ਆ, ਇਹ ਚ ਯਾਰ ਇਹ ਚ ਜ਼ਰੂਰੀ ਥੋੜੀ ਆ ਦਾੜੀ ਦੂੜੀ ਕਟਾਉਣੀ ਆ, ਰੱਖਣੀ ਵੀ ਚਾਹੀਦੀ ਆ।
ਸਵੇ ਸਵੇ ਸਵੇਰੇ ਹੀ ਬਿਠਾ ਲੈਂਦੇ ਆ ਕਦੇ ਟਰੈਕਟਰ ਤੇ, ਕਦੇ ਕੰਬਾਈਨ ਤੇ ਬਈ।
ਜ਼ਿੰਮੇਵਾਰੀਆਂ, ਮੈਂ ਸੁਣਿਆ ਤੇਰੇ ਜ਼ਿੰਮੇਵਾਰੀ ਪਾਈ ਹੈ ਘਰ ਦੇ ਨੇ ਬਹੁਤ ਹੀ ਜ਼ਿਆਦਾ, ਬਹੁਤ ਹੀ ਵੱਡੀ।
ਜਿਵੇਂ ਕੁੱਤਾ
ਇਹ ਤੇ ਬਾਈ ਜ਼ਿੰਮੇਵਾਰੀ ਪਾਈ ਆ, ਤੁਸੀਂ ਸਮਝ ਸਕਦੇ ਹੋ। ਸੋਚੋ ਸੋਚੋ ਪਹਿਲਾਂ ਕੀ ਜ਼ਿੰਮੇਵਾਰੀ ਪਾਈ ਹੋ, ਖੇਤ ਵਾਲੀ ਜਾਂ ਕਿਸੇ ਨੂੰ ਘਰ ਦੇ ਨੂੰ ਕਿਤੇ ਛੱਡ ਕੇ ਆਉਂਦੀ ਡੇਲੀ?
ਬੜੀ ਵੱਡੀ ਆ,
ਨਹੀਂ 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 ਨਹੀਂ, ਇਹ ਨਹੀਂ ਭਾਈ ਜੀ। ਕੁੱਤੇ ਨੂੰ ਗੇੜਾ ਕਢਾਉਣਾ ਵਾ ਡੇਲੀ ਦੋ ਟਾਈਮ, ਤੇ ਉਹ ਕੁੱਤਾ ਕਿੰਨਾ ਦਾ ਵਾ? ਨਾਲ ਦੇ ਕਿਤੇ ਖਾਸ ਬੰਦੇ ਦਾ ਹਨਾ, ਤੇ ਉਹਨੂੰ ਡੇਲੀ ਪੋਟੀ ਛੋਟੀ ਕਰਾਉਣੀ ਆ ਇਹਨੇ।
ਡੈਡੀ ਦੇ ਯਾਰ ਵੇਲੀ ਦਾ ਉਹ ਕਿਤੇ ਗਿਆ ਹੋਇਆ, ਘਰੇ ਕੁੱਤਾ ਲਿਆਤਾ, ਦੋ ਵਾਰ ਯਾਰ ਗੇੜਾ ਕਢਾਉਣਾ ਪੈਂਦਾ ਉਹਦਾ।
ਤੇ ਉਹ ਕੁੱਤੇ ਲਈ ਦੇਖ ਲਓ, ਉਹ ਕੁੱਤੇ ਲਈ ਦੇਖ ਲਓ, ਇਹਨੂੰ ਤਕਰੀਬਨ ਕਿੰਨੇ ਫੋਨ ਆ ਚੁੱਕੇ ਆ ਸਵੇਰ ਦਾ।
ਮੇਰਾ ਮੇਰਾ ਜ਼ਿੰਦਗੀ ਤੋਂ ਤੰਗ ਆਇਆ ਪਿਆ।
ਮਤਲਬ ਅਸੀਂ ਗਿਆਰਾਂ ਵਜੇ ਦੇ ਨੌ ਵਜੇ ਤੁਰੇ ਹੋਏ ਆ ਘਰੋਂ, ਤੇ ਦਸ ਗਿਆਰਾਂ ਵਜੇ ਇਹਨੂੰ ਫੋਨ ਆ ਗਿਆ ਸੀਗਾ, ਕਹਿੰਦੇ ਕਿੰਨੇ ਕੁ ਵਜੇ ਆਏਗਾ। ਘਰ ਦੇ ਐ ਨਹੀਂ ਪੁੱਛਦੇ ਕਿ ਕਿ ਤੂੰ ਕਦੋਂ ਆਏਗਾ, ਕੁੱਤੇ ਲਈ ਪੁੱਛਦੇ ਆ ਕਿ ਆ ਜਾ। ਕਿੱਦਾਂ ਦੇ ਆ ਯਾਰ।
ਮੈਨੂੰ ਮੈਨੂੰ ਮਸਾਂ ਤਾਂ ਕੋਈ ਕੰਮ ਕਰ ਦਿੱਤਾ, ਬਾਲ ਬੂਲ ਦੇਖ ਕਿਵੇਂ ਕਿਵੇਂ ਇਕੱਠੇ ਹੋਏ ਪਏ ਆ।
ਤੇ ਉਹ ਵੀ ਕੁੱਤੇ ਵਾਲਾ, ਉਹ ਵਧੀਆ ਲੱਗਦੇ ਆ। ਅੱਗੇ ਨਾ ਤੇਰਾ ਵੈਸੇ ਫੇਸ ਜਿਹਾ ਭਰਮਾ ਸੀਗਾ ਨਾ, ਹੁਣ ਸ਼ੇਪ ਚ ਆ ਗਿਆ ਪੂਰਾ ਹਨਾ।
ਹੂੰ ਹੁਣ ਮੈਂ ਕਰ ਲਿਆ ਸੈੱਟ,
ਕੈਰੀ ਪੂਰੇ ਜੰਮ ਜੰਮ ਜਾਂਦਾ ਪੂਰਾ ਪ੍ਰੋਪਰ।
ਹੁਣ ਤਾਂ ਜਿੰਮ ਜੁਮ ਲਾ ਕੇ
ਇਹ ਨਾ ਬਾਤ ਦੇਖੀ ਚਲੋ ਤੁਸੀਂ, ਜੌਨ ਸੀਨਾ ਬਣਨਾ ਇਹਨੇ।
ਬਾਈ ਮਹੀਨੇ ਦੋ ਦੇ ਰਹੋ, ਕੱਲਾ ਕੱਲਾ ਸਰੀਰ ਦਾ ਕੱਲਾ ਕੱਲਾ ਮਸਲ ਖੜਾ ਕਰਕੇ ਦਿਖਾਊਗਾ।
ਕੱਲਾ ਕੱਲਾ ਢਿੱਡ ਐ ਬਾਹਰ ਆ ਜਾਣਾ ਪੂਰਾ, ਦੇਖੀ ਚੱਲਿਓ।
ਨਹੀਂ ਨਹੀਂ, ਮਜ਼ਾਕ ਨਹੀਂ, ਮਹੀਨੇ ਦੋ
ਦੋ ਮਹੀਨੇ ਦਾ ਵੀਰੇ ਭੁੱਲ ਜਾ, ਦੋ ਮਹੀਨੇ 'ਚ ਬੰਦਾ ਨਹੀਂ ਕਰ ਸਕਦਾ।
ਵੀਰੇ ਮੈਂ ਸਾਰਾ ਕੁਝ ਕਰਨਾ।
ਮੈਂ ਚੈਲੰਜ ਕਰਦਾ ਤੈਨੂੰ ਵੀਰੇ, ਮੈਂ ਆਪਦੇ ਆਪ ਨੂੰ ਚੈਲੰਜ ਕੀਤਾ ਸੀ, ਤੂੰ ਨਹੀਂ ਕਰ ਸਕਦਾ ਜਾ।
ਮੈਂ ਖੁਦ ਕਹਿ ਮੈਂ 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 ਤੈਨੂੰ ਖੁਦ ਕਹਿ ਰਿਹਾ, ਮੈਂ ਨਹੀਂ ਨੇਚਰਲ ਬਣਾਉਣਾ।
ਅੱਛਾ ਟੀਕੇ ਲਾਉਣੇ ਆ, ਲਾ ਲਾ ਟੀਕੇ ਫਿਰਦੇ ਨੇ।
ਮੈਂ ਮੈਂ ਬਣਾਉਣਾ ਪਰ ਇੱਕ ਵਾਰ ਸਰੀਰ ਬੋਡੀ ਪੂਰੀ ਸੈੱਟ ਕਰ।
ਚੱਲ ਬਣਾ ਤਾਂ ਸਹੀ ਤੂੰ ਟੀਕੇ ਲਾ ਲਾ।
ਭਾਈ ਹੁਣੀ ਕਿੰਨੀ ਮਿਹਨਤ ਕਰ ਰਹੇ ਨੇ।
ਕਹਿੰਦੇ ਵੀ ਮਿੱਤਰੋ ਕਿੱਥੇ ਆ ਚੁੱਕੇ ਆ, ਆਲੀਸ਼ਾਨ ਜਗ੍ਹਾ ਤੇ ਆ ਚੁੱਕੇ ਆ,
ਇਹ ਭਾਈ ਜੀ ਅਸੀਂ ਆ ਰਹੇ ਸੀ ਖੰਨੇ ਤੋਂ ਵਾਪਸ, ਰਸਤੇ ਵਿੱਚ ਮੰਜੀ ਸਾਹਿਬ ਗੁਰਦੁਆਰਾ ਥੋੜਾ ਜਿਹਾ ਅੱਗੇ ਸਾਨੂੰ ਇੱਕ ਬਾਈ ਜੀ ਦੀ ਕਾਰਟ ਮਿਲੀ ਆ, ਜਿੱਥੇ ਬਾਈ ਜੀ ਸਾਗ ਨਾਲ ਰੋਟੀਆਂ, ਚਿਕਨ ਨਾਲ ਰੋਟੀ, ਹਰ ਕੋਈ ਮਿਲ ਰਿਹਾ।
ਬਹੁਤ ਹੀ ਸੋਹਣੀ।
ਬੜਾ ਜਾ ਕੇ ਬਾਈ ਦਿਖਾ ਦਿਓ ਬਾਈ ਜੀ ਕਿਵੇਂ
ਤੇ ਆਪਾਂ ਅੱਜ ਖਾਣੀ ਆ ਸਾਗ ਨਾਲ ਰੋਟੀ।
ਦੇਖਾਂਗੇ ਸਵਾਦ ਹੈ ਕਿ
ਦੇਖੋ ਜੀ ਦੇਖੋ ਸਵਾਦ, ਸਮੈਲ ਹੀ ਦੇਖੋ ਇੰਨੀ ਆ ਰਹੀ ਆ, ਭੁੱਖ
ਹਾਂਜੀ, ਅਸੀਂ
ਆ ਆ ਦੇਖੋ,
ਜ਼ਿਆਦਾ ਲੱਗਣ ਲੱਗ ਗਈ ਵੀਰੇ। ਲਓ ਜੀ ਵੀਰੇ
ਇੰਨੀ ਫਾਸਟ ਡਿਲੀਵਰੀ ਵੀਰੇ।
ਇੰਨੀ ਫਾਸਟ ਡਿਲੀਵਰੀ ਨਾਲ ਆ, ਨਾਲ ਮੱਖਣ ਵੀ ਮਿਲਿਆ ਭਾਜੀ ਸਾਨੂੰ।
ਟੇਸਟ ਕਰਕੇ ਦੱਸੋ ਹੁਣ ਜਲਦੀ ਜਲਦੀ। ਅਮੂਲ ਦਾ ਸਪੈਸ਼ਲੀ ਬਾਈ ਜੀ, ਘੈਂਟ ਬਣਿਆ ਸਾਰਾ ਕੁਝ ਯਾਰ।
ਹੁਣ ਖਾ ਕੇ ਦਿਖਾ ਦਈਏ।
ਭੁੱਖ ਬਾਹਲੀ ਜ਼ਿਆਦਾ ਲੱਗੀ ਆ ਤੇ ਜਲਦੀ ਜਲਦੀ ਖਾਈਏ।
ਆਹ ਦੇਖੋ ਤੁਹਾਡੀ
ਉਧਰ ਬਾਈ ਜੀ ਲੱਸੀ ਬਣਾ ਰਹੇ ਆ ਤੇ ਲੱਸੀ ਵੀ ਬਣ ਚੁੱਕੀ ਆ। ਬਾਈ ਕਹਿੰਦਾ ਯਾਦ ਕਰੋਗੇ ਤੁਸੀਂ ਕਿਵੇਂ ਆ ਟੇਸਟ ਬਾਈ। ਆਏ ਹਾਏ ਹਾਏ, ਕਹਿੰਦੇ ਇਧਰੋਂ ਵੀ ਟੇਸਟ ਚੈੱਕ ਕਰ ਲਈਏ।
ਖਾ ਕੇ ਦੱਸੂਗਾ।
ਕਿਆ ਮਾਹੌਲ ਹੈ।
ਤੂੰ ਸੱਚੀ ਤੁਹਾਡਾ
ਆ ਵੀ ਬਹੁਤ ਘੈਂਟ ਆ ਬਾਈ, ਆਹ ਚਟਨੀ ਬਹੁਤ
ਜਿਹੜੀਆਂ ਤੇਰੀਆਂ ਅੱਖਾਂ ਸੀ ਨਾ, ਪਤਾ ਲੱਗ ਗਿਆ ਸਿਰਾ ਹੀ ਆ। ਹੁਣ ਬਾਈ ਮੇਰੀ ਪਲੇਟ ਵੀ ਜਲਦੀ ਜਲਦੀ ਲਾ ਦੇ, ਇਹਨਾਂ ਦੀਆਂ ਪਲੇਟਾਂ ਦੇਖ ਕੇ ਮੈਨੂੰ ਭੁੱਖ ਲੱਗਣ ਲੱਗ ਗਈ। ਉਹਦੇ ਬਾਈ ਕਹਿੰਦੇ ਲੱਸੀ ਆ ਚੁੱਕੀ ਆ ਭਰ ਭਰ ਕੇ ਜੀ।
ਉਹ ਤੇਰੀ ਦੀ ਆ ਗੁਲਾਬੀ ਲੱਸੀ।
ਹਾਂਜੀ ਹਾਂ ਯਾਰ, ਦੁੱਧ
ਇਹ ਫਲੇਵਰਡ ਆ ਜੀ।
ਕਾੜਿਆ ਹੋਇਆ ਜੀ ਇਹ ਦੁੱਧ।
ਅੱਛਾ ਕਾੜਿਆ ਦੁੱਧ ਆ, ਠੀਕ ਆ ਬਾਈ।
ਆੜੇ ਦੀ ਲੱਸੀ ਆ, ਆੜੇ ਦੀ। ਹਾਂਜੀ ਹਾਂਜੀ ਹਾਂਜੀ
ਇਹ ਆਪ ਤਿਆਰ ਕਰਦੇ ਆ ਬਾਈ ਫਿਰ।
ਹਾਂਜੀ।
ਵਧੀਆ ਵਧੀਆ ਬਾਈ।
ਨਹੀਂ ਭਾਈ, ਚਲਾ ਕੇ ਲੈ ਕੇ ਆਉਂਦਾ ਤਿਆਰ।
ਕੀ ਪਤਾ ਬੰਦਾ ਰੱਖਿਆ ਹੋਵੇ, ਮੈਂ ਕਿਹਾ ਸਮਝਿਆ ਨੀ ਤੂੰ।
ਉਹ ਵੀ ਤਾਂ ਆਪ ਤਿਆਰ ਕੀਤੀ ਹੋਊਗੀ।
ਨਹੀਂ ਉਹ ਆਪਣੀ ਨਾ ਹੋਈ, ਉਹ ਕਿਸੇ ਹੱਥੀਂ ਤਿਆਰ ਤਿਆਰ ਕਰਾਈ ਹੋਣੀ। ਉਹ ਚੀਜ਼ ਪੁੱਛ ਰਹੀ ਮੈਂ ਤੈਨੂੰ।
ਨਹੀਂ ਨਹੀਂ, ਵੇਰਕਾ ਵਾਲੇ ਤਿਆਰ ਕਰਕੇ ਲੈ।
ਚਲੋ ਬਈ ਹੁਣ ਜਲਦੀ ਜਲਦੀ ਖਾਂਦੇ ਆ, ਬਹੁਤ ਹੀ ਜ਼ਿਆਦਾ ਭੁੱਖ ਲੱਗੀ ਆ। ਜਿਹੜੀ ਬਾਈ ਲੱਸੀ ਬਣਾਈ ਆ ਨਾ ਚਾਟੀ ਦੀ, ਬਾਹਲੀ ਜ਼ਿਆਦਾ ਘੈਂਟ ਬਣੀ ਹੋਈ ਆ। ਤੇ ਗਲਾਸ ਦੇਖੋ ਵਰਥ ਹੀ ਆ ਯਾਰ, ਵੀਹ ਰੁਪਏ ਦਾ ਗਲਾਸ, ਬਸ ਮਾਤ ਪਾਉਂਦਾ ਇਹ। ਕਹਿੰਦੀ ਦੱਸ ਦੇ ਸੱਚੋ ਸੱਚ ਦੱਸ ਦੇ।
ਲੱਸੀ ਘੈਂਟ ਆ, ਪਰ ਮੈਂ ਲੱਸੀ ਪੀਣਾ ਘੱਟ ਆ, ਤਾਂ ਕਰਕੇ ਮੈਨੂੰ ਸਹੀ ਲੱਗੀ, ਸਵਾਦ ਲੱਗੀ ਹਾਂ ਪੂਰੀ।
ਨਹੀਂ ਹੁਣ ਵਧੀਆ ਲੱਗੀ, ਸਿਰਾ ਲੱਗੀ ਨਾ, ਬਸ ਮਤਲਬ ਸਿਰਾ ਹੀ ਆ ਯਾਰ।
ਪਰ ਮੈਂ ਘੱਟ
ਵਿਸਕੀ ਆ।
ਇਹ ਪੀ ਕੇ ਢਿੱਡ ਬਾਹਰ ਆਉਂਦਾ।
ਅੱਛਾ ਤੇਰਾ ਤਾਂ ਜਿਵੇਂ ਆਇਆ ਹੀ ਨਹੀਂਗਾ, ਤੂੰ ਜਿਵੇਂ ਪੀਂਦਾ ਨਹੀਂ ਫਿਰ ਤੇਰਾ ਆਇਆ ਹੀ ਨਹੀਂਗਾ।
ਉਹ ਮੈਂ ਆਹ ਬਹੁਤ ਪੀਂਦਾ ਸੀ, ਹੁਣ ਮੇਰਾ ਆਏ ਆ, ਮੈਂ ਸਵੇਰੇ ਉੱਠਣ ਸਾਰ ਪੀਣਾ, ਮੈਂ ਪੂਰਾ ਜੱਗ ਭਰ ਕੇ ਕੱਚੀ ਲੱਸੀ ਬਣਾ ਕੇ ਗਰਮੀ ਕਰਕੇ।
ਅੱਛਾ ਤਾਂ ਆ ਗਿਆ। ਅੱਛਾ ਗਰਮੀ ਨਹੀਂ, ਹਾਂ ਬੜੀ ਵਧੀਆ, ਵੈਸੇ ਵਧੀਆ ਵਾ, ਗਰਮੀ ਨਹੀਂ ਪੀਂਦੀ ਗੀ
ਸਾਲਿਆ ਮੇਰਾ ਅੱਜ ਗਿਆ ਸੀਗਾ ਉੱਥੇ।
ਇਹਦਾ ਹਰੇਕ
ਜਦੋਂ ਆਪਾਂ ਦੂਸਰੀ ਲੱਸੀ ਪੀਂਦੇ ਆ ਚਾਟੀ ਵਾਲੀ। ਤੇ ਬਾਕੀ ਵੈਸੇ ਵੀ ਦੁੱਧ ਹੋਇਆ, ਦਹੀਂ ਹੋਇਆ, ਦਹੀਂ ਹੋਇਆ, ਲੱਸੀ ਹੋਈ, ਇਹ ਨਾ ਗਰਮੀ ਨਹੀਂ ਪੈਂਦੀ ਸਰੀਰ ਵਿੱਚ, ਤਾਂ ਗਰਮੀ ਵਿੱਚ ਇਹ ਵਧੀਆ ਵਾ ਚੀਜ਼ਾਂ। ਤੇ ਬਾਕੀ ਲੋਕੇਸ਼ਨ ਵੀ ਬੜੀ ਜ਼ਬਰਦਸਤ ਆ ਰੋਡ ਤੇ ਸਪੈਸ਼ਲੀ, ਦੇਖੋ ਹਨਾ ਸਰੀ ਆ ਕੰਮ ਆ, ਮਤਲਬ ਸਵਾਦ ਵੀ ਵਧੀਆ ਸੀਗਾ। ਬਾਕੀ ਚਹਿਲ ਪਹਿਲ ਹਵਾ ਵਗੈਰਾ ਵਧੀਆ ਵਗ ਰਹੀ ਸੀ ਤੇ ਬਹਿ ਕੇ ਆਰਾਮ ਨਾਲ ਚੁੱਪ ਨਾਲ ਰੋਟੀ ਖਾਧੀ। ਤੇ ਹੁਣ ਚੱਲਦੇ ਆ ਘਰਾਂ ਘਰਾਂ ਨੂੰ, ਤੇ ਚਲੋ ਚੱਲੀਏ ਫਿਰ। ਭਾਜੀ ਇਹ ਕਿਹਨੂੰ ਮਾਰਨ ਚੱਲੇ ਜੀ ਇੰਨੇ ਡਰਮ ਲੈ ਕੇ?
ਹਾਂਜੀ।
ਕਿੰਨੇ ਘਰ ਵਾਲਿਆਂ ਦੀ ਹੱਤਿਆ ਹੋਊਗੀ ਜੀ?
ਇਹ ਇਹ ਭਾਜੀ ਇਹ ਆਈਡੀਆ ਇਹ ਮੇਰੇ ਨਾਲ ਗਲਤ ਹੋ ਗਿਆ, ਮਜ਼ਾਕ ਵਾਲੀ ਗੱਲ ਨਹੀਂ, ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਇਹ ਕਿਸੇ ਦੀ ਘਰ ਵਾਲੀ ਨੇ ਪੂਰੇ ਡਰਮ ਮੰਗਾਏ ਆ ਬਾਈ ਜੀ।
ਮੇਰਾ ਜੀ ਕਰਦਾ ਮੇਰਾ ਜੀ ਕਰਦਾ ਮੈਂ ਤਾਂ ਸਾਰੇ ਯਾਰਾਂ ਦੇ ਘਰੇ ਇੱਕ ਇੱਕ ਭੇਜਦਾ।
ਨਾ ਸਾਡੇ ਨਾਲ ਭੇਜੀ, ਠੀਕ ਆ। ਦੇਖੋ ਬਾਈ ਸਟਾਕ ਹੀ ਭੇਜਿਆ ਪੂਰਾ,
ਹਾਂ, ਇਹਨੂੰ ਕਹਿ ਰੱਖਿਆ ਕਿਤੇ ਪਹਿਲਾਂ ਆਪਦੇ ਘਰੇ ਬਚਾ ਲਈ ਫਿਰ।
ਆਪਦੇ ਘਰੇ ਰੱਖ ਲਾ ਸਭ ਤੋਂ ਪਹਿਲਾਂ ਤੂੰ ਓਏ।
ਆ ਜਾ ਸਾਲਾ ਇਹਨੇ ਇੰਨੇ ਰੱਖੇ ਆ ਇਹਨੇ ਤੇ ਆਪਦੇ ਘਰੇ ਰੱਖੂਗਾ ਸਭ ਤੋਂ ਪਹਿਲਾਂ ਤਾਂ ਇਹ।
ਸਹੀ ਗੱਲ। ਹੁਣ ਆਪਾਂ ਘਰੇ ਆ ਚੁੱਕੇ ਸੀਗੇ, ਘਰ ਦੇ ਘਰੇ ਹੈ ਨਹੀਂ ਗੇ, ਤੇ ਹੁਣ ਹਰਸ਼ ਹੁਣੀ ਮੈਨੂੰ ਲਾ ਕੇ ਜਾ ਚੁੱਕੇ ਆ, ਤਾਂ ਹੁਣ ਘਰਦਿਆਂ ਦੇ ਆਉਣ ਦੀ ਵੇਟ ਕਰਦੇ ਆ। ਜਿੰਦਾ ਵੀ ਲਾ ਗਏ ਆ, ਚਾਬੀ ਵੀ ਹੈ ਨਹੀਂ ਗੀ। ਹਾਂਜੀ ਮਿੱਤਰੋ, ਹੁਣ ਆਪਾਂ ਦੁਬਾਰਾ ਘਰੇ ਹਜੇ ਆਏ ਸੀਗੇ, ਪਾਣੀ ਧਾਣੀ ਪੀਤਾ। ਤਕਰੀਬਨ ਅੱਧਾ ਘੰਟਾ ਘਰਦਿਆਂ ਨੇ ਮੇਰੀ ਵੇਟ ਕਰਵਾਈ, ਅੱਧਾ ਘੰਟਾ ਤਾਂ ਬਾਹਲਾ ਕਹਿੰਦਾ, ਵੀਹ ਕੁ ਮਿੰਟ ਵੇਟ ਕਰਵਾਈ ਮੇਰੀ, ਤੇ ਫਿਰ ਜਾ ਕੇ ਆਏ। ਬਸ ਉਹੀ ਕੀ ਹੁੰਦਾ ਵਾ, ਆਹੀ ਚੀਜ਼ਾਂ ਹੁੰਦੀਆਂ ਬਸ, ਪਾਰਲਰ ਹੋ ਗਏ, ਬੁਟੀਕ ਹੋ ਗਏ, ਆਹੀ ਚੀਜ਼ਾਂ ਨਹੀਂ ਮੁੱਕਦੀਆਂ ਗੀਆਂ।
ਵੀਹ ਮਿੰਟ ਵੀ ਨਹੀਂ, ਦਸ ਮਿੰਟ। ਐਵੇਂ ਸੂਟ ਫੜਨ ਗਏ ਸੀਗੇ।
ਫਿਰ ਉਹ ਗਏ ਤਾਂ ਬੁਟੀਕ ਤੇ ਸੀ ਨਾ, ਫਿਰ ਗੱਲ ਤਾਂ ਉਹੀ ਹੈ ਨਾ।
ਹਾਂ, ਤੇ ਫਿਰ ਜਾਣਾ ਹੀ ਸੀਗਾ।
ਹੁਣ ਵਿਚਾਰਾ ਮੈਂ ਤਾਂ ਦੱਸਿਆ, ਮੈਂ ਕਿਹਾ ਮੈਂ ਲੁਧਿਆਣੇ ਤੋਂ ਆ ਰਿਹਾ ਵਾਂ, ਫੇਰ ਵੀ ਕੋਈ ਨਹੀਂ ਪਤਾ। ਹਾਂਜੀ ਕੋਈ ਚੱਕਰ ਨਹੀਂ ਆ, ਖੜ ਜਾਓ ਕੋਈ ਨਾ।
ਸਾਨੂੰ ਤਾਂ ਐ ਸੀਗਾ ਕਿ ਤੁਸੀਂ ਕੀ ਪਤਾ ਹਨਾ ਕਿਤੇ ਰੁਕ ਜਾਓ, ਖਾਣ ਪੀਣ ਲੱਗ ਜਾਓ ਹਨਾ।
ਹਾਂ ਇਹ ਵੀ ਚੱਕਰ ਆ, ਪਰ ਮੇਰਾ ਕੋਈ ਪਤਾ ਨਹੀਂ ਹੁੰਦਾ, ਮੈਂ ਤਾਂ ਸੱਚ ਸੱਚ ਗੱਲ ਨਹੀਂ ਦੱਸਦਾ ਹੁੰਦਾ ਘਰੇ, ਮੈਂ ਕਿੱਥੇ ਕੁ ਪਹੁੰਚ ਗਿਆ ਵਾਂ, ਘਰਦਿਆਂ ਨੂੰ ਨਹੀਂ ਦੱਸਦਾ ਹੁੰਦਾ ਗਾ। ਤੇ ਬਾਕੀ ਯਾਰ ਗੱਡੀ ਦੇਖੋ, ਬਾਕੀ ਗੱਲਾਂ ਦੀਆਂ ਗੱਲਾਂ ਦੇਖੋ, first love, second love. Jealous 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 ਨਹੀਂ ਫੀਲ ਕਰ ਰਹੇ ਕਿ ਉਹਨੂੰ ਵੀ ਪਿਆਰ ਕਰ ਰਿਹਾ?
ਸ਼ੁਕਰ ਆ। ਨਹੀਂ ਨਹੀਂ ਨਹੀਂ, ਤੁਸੀਂ ਬਚ ਗਏ ਜੇ ਤੁਸੀਂ ਐ ਕਹਿੰਦੇ ਫਸਟ ਲਵ ਸੈਕਿੰਡ ਲਵ।
ਸੌ ਸੌ ਲੱਗੇ, ਸੌ ਲੱਗੇ, ਮੈਂ ਕਹਿਣ ਇਦਾਂ ਹੀ ਲੱਗਾ ਸੀਗਾ, ਫਿਰ ਮੈਂ ਸੋਚਿਆ, ਮੈਂ ਕਿਹਾ ਨਹੀਂ ਇਹ ਚੀਜ਼ ਗਲਤ ਜੀ ਲੱਗਦੀ ਹੈ ਨਾ, ਇਹ ਤਾਂ ਕੁੱਟ ਪੈ ਸਕਦੀ ਆ ਬੁੱਟਰ ਤੇਰੇ।
ਤਾਂ ਵੱਜ ਆ। ਬਾਕੀ ਦੇਖੋ ਯਾਰ ਕਿੰਨੀ ਸੋਹਣੀ ਲੱਗਦੀ ਆ ਬਾਈ। ਕੱਲ ਲੁਧਿਆਣੇ ਗਏ ਸੀਗੇ ਤੇ ਬਲੌਗ ਵਗੈਰਾ ਤੁਸੀਂ ਦੇਖਿਆ ਹੋਊਗਾ, ਜ਼ਿਆਦਾ ਮੈਂ ਬਣਾਇਆ ਵੀਡੀਓ, ਤੁਹਾਨੂੰ ਪਤਾ ਹਨਾ, ਖਾਣ ਪੀਣ ਦਾ ਵੀ, ਬਾਕੀ ਆਉਣ ਜਾਣ ਦਾ ਵੀ ਇੰਨਾ ਨਹੀਂ ਬਣਾਇਆ ਗਾ ਮੈਂ। ਤੇ ਆਉਂਦੇ ਹੋਏ ਕਾਫੀ ਮੀਂਹ ਆ ਗਿਆ ਸੀਗਾ ਤੇ ਲੁਧਿਆਣੇ ਤੋਂ ਹੀ ਸਟਾਰਟ ਹੋ ਗਿਆ ਅੱਵਲ ਤਾਂ, ਤੇ ਅੱਧਾ ਘੰਟਾ ਮੀਂਹ 'ਚ ਗੱਡੀ ਫਿਰਦੀ ਰਹੀ ਵਿਚਾਰੀ, ਗੰਦੀ ਹੋ ਗਈ। ਆ ਕੇ ਪਹਿਲਾਂ ਤਾਂ ਦਸ ਵਜੇ ਧੋਤੀ ਮੈਂ, ਕਿੱਦਾਂ ਗੰਦੀ ਹੋ ਸਕਦੀ ਆ ਜੋ ਇੰਨੀ ਮਿਹਨਤ ਨਾਲ ਇਹ ਤੇ ਪੈਸੇ ਲਾਏ ਆ। ਹੁਣ ਪ੍ਰੋਪਰ ਇਹ ਧੋਤੀ ਹੋਈ ਆ, ਦੇਖੋ ਜਮਾਂ ਵੀ ਮਿੱਟੀ ਨਹੀਂ ਇਹ ਤੇ ਪੈਣ ਦੇਣੀ ਗੀ। ਜਿੰਨਾ ਦਾ ਚਾਅ ਹੁੰਦਾ ਉਹਨਾਂ ਦਿਨ ਹੀ ਹੁੰਦਾ ਬਾਈ ਇਹ। ਮੰਨ ਕੇ ਚਲੋ ਸਟਾਰਟਿੰਗ ਵਿੱਚ ਲਿਆਂਦੀ ਸੀ ਉਦੋਂ ਸੀਗਾ ਕਿ ਹਾਂ ਲਿਬੜ ਨਹੀਂ ਦੇਣੀ, ਫਿਰ ਜੋ ਤਿੰਨ ਕੁ ਮਹੀਨੇ ਪੈ ਗਏ ਫਿਰ ਹੋਣ ਲੱਗ ਗਿਆ ਚੱਲ ਕੋਈ ਨਹੀਂ ਹਫ਼ਤੇ ਕੁ ਬਾਅਦ ਧੋਵਾਂਗੇ ਹਨਾ। ਹਫ਼ਤੇ ਦੀ ਚੀਜ਼ ਆ ਗਈ, ਹੁਣ ਇਹ 'ਤੇ ਦੁਬਾਰਾ ਪੈਸੇ ਲਾਏ ਆ, ਸੇਮ ਚੀਜ਼ ਫੇਰ ਹੋ ਗਈ, ਜਿਵੇਂ ਐਂ ਲੱਗਦਾ ਨਵੀਂ ਨਵੀਂ ਲਿਆਂਦੀ ਆ, ਤਾਂ ਕਰਕੇ ਸਾਫ਼ ਸੂਫ ਜੀ ਰੱਖੀ ਦੀ ਆ ਇਹਨੂੰ। ਤਾਂ ਬਾਕੀ ਹੁਣ ਆਪਾਂ ਬਾਜ਼ਾਰ ਚੱਲਦੇ ਆ।
ਕੱਲ ਦੇ ਵਲੌਗ 'ਚ ਹਨਾ ਸਾਰਿਆਂ ਨੇ ਸੁਣਿਆ ਹੋਣਾ ਕਿ ਅੱਜ ਕਿਸੇ ਨੇ ਜਿਮ ਜਾਣਾ ਸੀਗਾ।
ਕੀ ਚੀਜ਼ ਕਿਹੜੀ ਜਿਮ ਕੀ ਹੁੰਦਾ ਵਾ? ਜਿਮ ਦੀ ਜਿੰਨਾ ਟਾਈਮ ਇਹਨੂੰ ਦੇਖੋ, ਜਿੰਨਾ ਟਾਈਮ ਇਹਨੂੰ ਜਿਮ ਦੀ ਫੁੱਲ ਫਾਰਮ ਨਹੀਂ ਆਉਂਦੀ ਗੀ।
ਹੈ ਜੋ ਤੁਸੀਂ ਕੱਲ ਕਿਹਾ ਸੀਗਾ।
ਜਿਮ ਦੀ ਫੁੱਲ ਫਾਰਮ ਕੀ ਹੁੰਦੀ ਹੈ ਪਹਿਲਾਂ ਤਾਂ ਮੈਨੂੰ ਇਹੀ ਨਹੀਂ ਪਤਾ ਗਾ ਹਨਾ, ਤਾਂ ਕਰਕੇ ਮੈਂ ਜਿਮ ਨਹੀਂ ਜਾਣਾ ਗਾ।
ਅੱਛਾ, ਠੀਕ।
ਜਿਮ ਦੀ ਫੁੱਲ ਫਾਰਮ ਕੀ ਹੁੰਦੀ ਆ ਵੈਸੇ?
ਆਪਾਂ ਤੁਹਾਨੂੰ ਹੁਣ ਪਹਿਲਾਂ ਤਾਂ ਕਲਾਸ ਲਵਾਉਂਦੇ ਹਾਂ ਬੈਠ ਕੇ, ਠੀਕ ਹੈ?
ਜਾਊਂਗਾ ਮੈਂ, ਜਲਦੀ ਜਾਊਂਗਾ ਮੈਂ, ਸਹੁੰ ਖਾਧੀ ਆ, ਜਾਊਂਗਾ ਮੈਂ ਭਾਵੇਂ।
ਠੀਕ ਹੈ। ਸੌ ਤਾਂ ਅੱਜ ਦੀ ਵੀ ਖਾਧੀ ਸੀ।
ਦੇਖੋ ਹੁਣ ਕੰਮ ਵੀ ਜ਼ਰੂਰੀ ਆ, ਸਾਰੇ ਕਿਤੇ ਜਾਣਾ ਜ਼ਰੂਰੀ ਆ। ਹੁਣ ਜਿੱਥੇ ਕੱਲ੍ਹ ਗਏ ਸੀ, ਅੱਜ ਗਏ ਆ, ਇੱਕੋ ਜਗ੍ਹਾ ਗਏ ਆ, ਤਾਂ ਉੱਥੇ ਜਾਣਾ ਜ਼ਰੂਰੀ ਆ।
ਨਾ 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 ਨਾ, ਹੁਣ ਤਾਂ ਬਹਾਨੇ ਭਾਵੇਂ ਜਿੰਨੇ ਮਰਜ਼ੀ ਦੇ ਲਓ।
ਬਾਕੀ ਯਾਰ ਜਿਹਨੇ ਜਾਣਾ ਹੁੰਦਾ ਚਲੇ ਜਾਂਦਾ ਵਾ ਨਾ, ਤਾਂ ਇੰਨਾ ਬਹਾਨਾ ਨਹੀਂ ਬੰਦਾ ਮਾਰਦਾ ਗਾ ਮੇਰੇ ਵਾਂਗੂ।
ਹਾਂ,
ਤਾਂ ਤਕਰੀਬਨ ਹੁਣ ਮੈਂ ਦੇਖੋ ਪੰਜ ਵਜੇ ਆ ਗਿਆ,
ਮੇਰੇ ਵਾਂਗੂ ਹਨਾ ਉਹ ਵੀ ਚੀਜ਼ ਆ, ਮਾਰਨਿੰਗ ਉੱਠ ਕੇ ਫਿਰ ਆਪਾਂ ਹਨਾ ਸਲਾਹ ਜਿਹੀ ਬਣਾ ਕੇ ਫਿਰ ਕੰਬਲ ਲੈ ਕੇ ਸੋ ਜਾਂਦੇ।
ਫਿਰ ਸੌਂ ਜਾਓ। ਇਹ ਇਹ ਮੈਂ ਹੀ ਕਰ ਸਕਦਾ ਇੱਦਾਂ ਬਈ। ਤੇ ਬਾਕੀ ਯਾਰ ਅੱਜ ਜਾਣ ਨੂੰ ਹੁਣ ਵੀ ਜਾ ਸਕਦਾ, ਪਰ ਤਕਰੀਬਨ ਹੁਣ ਨੌ ਵਜੇ ਦੇ ਗਏ ਹੋਏ ਆ ਖੰਨੇ ਹਨਾ, ਤਾਂ ਕਰਕੇ ਬੰਦਾ ਥੱਕ ਜਾਂਦਾ ਯਾਰ, ਚਾਰ ਪੰਜ ਤਾਂ ਉੱਥੇ ਹੀ ਵੱਜ ਗਏ ਆ। ਚਲੋ ਯਾਰ ਹੁਣ ਆਪਾਂ ਬਾਜ਼ਾਰ ਚੱਲਦੇ ਆ। ਤਾਂ ਚਲੋ ਯਾਰ ਜਿਹੜੇ ਹੁਣ ਆਪਾਂ ਕੱਪੜੇ ਲੈ ਕੇ ਆਉਂਦੇ ਆ, ਸਭ ਤੋਂ ਪਹਿਲਾਂ ਇਹਨਾਂ ਦੀ ਫਿਟਿੰਗ ਕਰਵਾ ਕੇ ਲੈ ਕੇ ਆਈਏ। ਇੱਕ ਦੋ ਪਹਿਲਾਂ ਵਾਲੇ ਵੀ ਇਦਾਂ ਹੀ ਪਏ ਆ, ਮਤਲਬ ਉਹਨਾਂ ਦੀ ਫਿਟਿੰਗ ਕਰਵਾਉਣ ਵਾਲੀ ਆ ਤੇ ਕਰਵਾਈ ਨਹੀਂ ਸੀਗੀ, ਉਹਨਾਂ ਦੀ ਫਿਟਿੰਗ ਕਰਵਾ ਕੇ ਲੈ ਕੇ ਆਉਂਦੇ ਆ। ਤਾਂ ਬਾਕੀ ਇਹ ਸੀਗਾ ਆਪਣਾ ਅੱਜ ਦਾ ਘੈਂਟ ਜਿਹਾ ਵਲੌਗ, ਕਿੱਦਾਂ ਲੱਗਾ ਵਲੌਗ ਜਰੂਰ ਦੱਸਿਓ। ਤੇ ਬਾਕੀ ਇਦਾਂ ਦੇ ਘੈਂਟ ਘੈਂਟ ਜਿਹੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆ ਹੋਰ ਘੈਂਟ ਜਿਹੇ ਵਲੌਗਾਂ ਨਾਲ, ਬਾਏ ਬਾਏ। ਆਹ ਦੇਖੋ ਸਕੂਟਰੀ ਕਿੱਥੇ ਲਾਈ, ਇਹ ਅਰਸ਼ ਦੇ ਕੰਮ ਆ। ਮਿਲਦੇ ਆ ਹੋਰ ਘੈਂਟ ਜਿਹੇ ਵਲੌਗਾਂ ਨਾਲ, ਬਾਏ ਬਾਏ, ਲਵ you ਸਾਰਿਆਂ ਨੂੰ।